ਸਵਾਗਤ ਹੈ ਜੀ gurmat sedhan channel ਦੇ ਉੱਤੇ ਤੁਹਾਡਾ। ਸੋ ਅੱਜ ਗੱਲ ਕਰਦੇ ਹਾਂ ਜੋ ਖਾਲਸਾ ਪੰਥ ਦੇ ਅੰਦਰ ਇੱਕ ਸੰਪਰਦਾ ਜਿਹਨੂੰ damdami taksal ਜਥਾ ਭਿੰਡਰਾਂ ਮਹਿਤਾ ਇਸ ਦੇ ਨਾਮ ਨਾਲ ਪੁਕਾਰਿਆ ਜਾਂਦਾ ਹੈ। ਸੋ ਉਹਨਾਂ ਦਾ ਆਪਣਾ ਦਾਅਵਾ ਹੈ ਕਿ ਇਹ ਜਿਹੜੀ taksal ਹੈ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੇਲੇ ਤੋਂ, ਬਾਬਾ ਦੀਪ ਸਿੰਘ ਤੋਂ ਚੱਲੀ ਆ ਰਹੀ ਹੈ ਅਤੇ ਉਸ ਦਾ ਇੱਕ ਬਹੁਤ ਵੱਡਾ ਸ਼ਾਨਾਮਤੀ ਇਤਿਹਾਸ ਵੀ ਹੈ। ਅਤੇ ਜਿਵੇਂ ਕਿ ਪਿਛਲੇ 84 ਦੇ ਦੌਰ ਵਿੱਚ ਅਤੇ ਜਾਂ ਉਸ ਤੋਂ ਪਿੱਛੇ 78 ਦੇ ਵਿੱਚ ਪੰਥ ਦੀ ਜਿਤਨੀ ਵੀ ਰਾਜਨੀਤੀ ਸੀ ਜਾਂ ਧਾਰਮਿਕ ਖੇਤਰ ਸੀ, ਉਹਦੇ ਵਿੱਚ ਉਹ ਮੋਹਰੀ ਹੋ ਕੇ ਨਿਬੜੇ ਹਨ। ਅਤੇ ਅੱਗੋਂ ਫਿਰ ਉਸ ਵੇਲੇ ਜਿਹੜਾ ਸਿੱਖ ਸਟੂਡੈਂਟ ਫੈਡਰੇਸ਼ਨ ਸੀ, ਉਹਦੇ ਵਿੱਚ ਵੀ ਭਾਈ ਅਮਰੀਕ ਸਿੰਘ ਉਹਨਾਂ ਦਾ ਵੱਡਾ ਯੋਗਦਾਨ ਸੀ। ਸੋ ਇਹ ਸਾਰੀਆਂ ਸੰਸਥਾਵਾਂ ਪੰਥ ਵਿੱਚ ਕਾਫੀ ਮਹੱਤਵਪੂਰਨ ਰੱਖਦੀਆਂ ਨੇ। ਅਤੇ ਇੱਕ ਦੌਰ ਫਿਰ ਆਇਆ ਕਿ ਬਾਬਾ ਹਰਨਾਮ ਸਿੰਘ ਧੁੰਮਾ ਨੂੰ taksal ਦਾ ਮੁਖੀ ਥਾਪ ਦਿੱਤਾ। ਉਸ ਤੋਂ ਬਾਅਦ ਬਹੁਤ ਸਾਰਾ ਦੌਰ ਐਸਾ ਚੱਲਿਆ ਕਿ ਇਹਨਾਂ ਨੇ ਜਿਹੜਾ ਆਮ ਜਿਹੜੇ ਸੁਹਿਰਦ ਸਿੱਖ ਸੀ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਸਿੱਖ ਵਿਰੋਧੀ ਹੀ ਮੰਨਦੇ ਰਹੇ ਨੇ ਅਤੇ taksal ਨੇ ਹਮੇਸ਼ਾ ਹੀ ਉਹਨਾਂ ਦਾ ਸਾਥ ਦਿੱਤਾ। ਉਦੋਂ ਵੀ ਸਿੱਖਾਂ ਦੀ ਜਿਹੜੇ ਸੁਹਿਰਦ ਸਿੱਖ ਜਿਹੜੇ ਕੌਮੀ ਨਿਸ਼ਾਨਿਆਂ ਨੂੰ ਜਾਂ ਸਿਧਾਂਤਾਂ ਨੂੰ ਮੁੱਖ ਰੱਖ ਕੇ ਗੱਲ ਕਰਦੇ ਸੀ, ਉਹਨਾਂ ਨੂੰ ਇਹਨਾਂ ਗੱਲਾਂ 'ਤੇ ਇਤਰਾਜ਼ ਰਹਿੰਦਾ ਸੀ। ਸੋ ਜਿਉਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਗਿਰਾਵਟ ਹੈ ਉਹ ਬਹੁਤ ਨੀਵੇਂ ਪੱਧਰ ਵੱਲ ਆ ਗਈ ਹੈ, ਸੋ ਉਹ ਹਾਸ਼ੀਏ 'ਤੇ ਚਲਾ ਗਿਆ ਹੈ। ਜੋ ਮਾਹੌਲ ਅੱਜ ਬਣਿਆ ਹੋਇਆ ਉਹ ਸਾਰਿਆਂ ਨੂੰ ਪਤਾ ਹੈ, ਉਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ। ਉਸ ਦੌਰਾਨ ਜਿਹੜੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਬੜੇ ਲੰਮੇ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਨਾਲ ਅਲਾਇੰਸ ਚੱਲਦਾ ਰਿਹਾ, ਇੱਕ ਤਰ੍ਹਾਂ ਨਾਲ RSS ਨਾਲ ਅਲਾਇੰਸ ਚੱਲਦਾ ਰਿਹਾ। ਉਹਨਾਂ ਨੇ ਜਿਸ ਤਰ੍ਹਾਂ ਦਖਲ ਅੰਦਾਜ਼ੀਆਂ ਕੀਤੀਆਂ ਉਹ ਸਾਰਿਆਂ ਨੂੰ ਸਾਹਮਣੇ ਹੈ। ਅਤੇ ਹੁਣ ਭਾਜਪਾ ਦਾ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਲਾਇੰਸ ਆ ਉਹ ਖਤਮ ਹੈ, ਕੋਈ ਸਮਝੌਤਾ ਨਹੀਂ ਹੈ ਅਤੇ ਸਿੱਖ ਪੰਥ ਉਸ ਸਮਝੌਤੇ ਨੂੰ ਪ੍ਰਵਾਨਗੀ ਵੀ ਨਹੀਂ ਦੇ ਰਿਹਾ। ਇਸ ਦੌਰਾਨ ਇੱਕ ਖਬਰ ਆਉਂਦੀ ਹੈ ਕਿ ਮਹਾਰਾਸ਼ਟਰ ਦੀਆਂ ਚੋਣਾਂ ਦੇ ਵਿੱਚ ਜਿਹੜੀ damdami taksal ਉਹਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਧੁੰਮਾ ਨੇ ਉਹਨਾਂ ਨੂੰ ਹਮਾਇਤ ਕੀਤੀ ਹੈ ਵੋਟਾਂ ਪਾਉਣ ਲਈ। ਜਿਹੜੇ ਮਹਾਰਾਸ਼ਟਰ ਦੇ ਸਿੱਖ ਨੇ ਉਹਨਾਂ ਨੂੰ ਕਿਹਾ ਕਿ ਭਾਜਪਾ ਦੀ ਹਮਾਇਤ ਕੀਤੀ ਜਾਵੇ। ਤੋ ਉਹ ਖਬਰ ਤੋਂ ਬਾਅਦ ਇੰਨਾ ਬਾਬਰੋਲਾ ਮੱਚ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਜਾਂ ਕੁਝ damdami taksal ਦੇ ਜਿਹੜੇ ਬਰਾਬਰ ਕੁਝ ਧਿਰਾਂ ਐਸੀਆਂ, ਜਿਵੇਂ ਅਮਰੀਕ ਸਿੰਘ, ਭਾਈ ਅਮਰੀਕ ਸਿੰਘ ਅਜਨਾਲਾ ਜਾਂ ਭਾਈ ਮਨਜੀਤ ਸਿੰਘ ਦੇ ਸੁਪੁੱਤਰ ਭਾਈ ਅਮਰੀਕ ਸਿੰਘ ਦੇ ਪਰਿਵਾਰ ਦੇ ਵਿੱਚੋਂ ਜਿਹੜੇ ਕੰਵਰ ਚੜ੍ਹਤ ਸਿੰਘ ਨੌਜਵਾਨ ਹਨ, ਉਹਨਾਂ ਨਾਲ ਉਹ ਹੁਣ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਨੇ, ਅਤੇ ਹੋਰ ਚੌਤਰਫਾ ਪੱਤਰਕਾਰ, ਬੁੱਧੀਜੀਵੀ ਅਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਇੰਡੀਵਿਜੂਅਲ, ਸਾਰਿਆਂ ਨੇ ਇਸ ਗੱਲ ਦੀ ਬੜੀ ਹੈਰਾਨੀ ਅਤੇ ਨਾਰਾਜ਼ਗੀ ਪ੍ਰਗਟ ਕੀਤੀ ਸੀ। ਅਤੇ ਬਹੁਤ ਸਾਰੀਆਂ ਧਿਰਾਂ ਨੇ ਤਾਂ ਸ਼ਬਦਾਂ ਦੀ ਵੀ ਮਰਿਆਦਾ ਨੂੰ ਸਮਝਿਆ ਨਹੀਂ ਅਤੇ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਟਿੱਪਣੀਆਂ ਮੀਡੀਆ 'ਤੇ, ਸੋਸ਼ਲ ਮੀਡੀਆ 'ਤੇ ਬਹੁਤ ਸਾਰਾ ਵਿਰੋਧ ਹੋਇਆ। ਕੁਝ ਦਿਨਾਂ ਦੀ ਚੁੱਪੀ ਤੋਂ ਬਾਅਦ ਹੁਣ ਬਾਬਾ ਹਰਨਾਮ ਸਿੰਘ ਜੀ ਧੁੰਮਾ, ਉਹਨਾਂ ਨੇ ਚੁੱਪੀ ਤੋੜੀ ਹੈ ਅਤੇ ਉਹਨਾਂ ਨੇ ਅਚਨਚੇਤ ਇੱਕ ਵੀਡੀਓ ਜਾਰੀ ਕੀਤਾ ਆਪਣੇ ਸਮਰਥਕਾਂ ਦੇ ਇਕੱਠ ਵਿੱਚ ਬੈਠਿਆਂ ਹੋਇਆਂ। ਉਹਨਾਂ ਨੇ ਕੱਲੀ ਕੱਲੀ ਗੱਲ ਦੱਸੀ ਹੈ ਕਿ ਮੈਂ ਕਿਉਂ ਇਹਨਾਂ ਨੂੰ ਹਮਾਇਤ ਦਿੱਤੀ ਹੈ। ਹਾਲਾਂਕਿ ਸੁਹਿਰਦ ਸਿੱਖ ਵੀ ਇਹੀ ਗੱਲ ਕਹਿੰਦੇ ਸੀ ਸਾਰੇ ਵਿਰੋਧ ਕਰਨ ਵਾਲੇ, ਵੀ ਉਹ ਕਿਸੇ ਕਿਹੜੇ ਸਮਝੌਤੇ ਤਹਿਤ ਜਾਂ ਉਹਦੇ ਵਿੱਚ ਪੰਥ ਨੂੰ ਕੀ ਬੈਨੀਫਿਟਸ ਨੇ, ਉਹ ਕੌਮ ਨੂੰ ਦੱਸਿਆ ਜਾਵੇ, ਕਿਉਂਕਿ ਚੁੱਪ ਚਪੀਤੇ ਹਮਾਇਤ ਦਿੱਤੀ ਹੈ, ਕਿਸੇ ਨੂੰ ਕੁਛ ਨਹੀਂ ਪਤਾ। ਤਾਂ ਉਹਨਾਂ ਨੇ ਬੜੇ ਮੁੱਦੇ ਗਿਣਾਏ ਨੇ। ਉਹਨਾਂ ਮੁੱਦਿਆਂ ਬਾਰੇ ਜਿਹੜਾ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਕਿਹਾ ਕਿ ਜਿਹੜੇ ਕੌਮੀ ਘੱਟ ਗਿਣਤੀ ਕਮਿਸ਼ਨ ਹੈ, ਉਹਦਾ ਸਿੱਖਾਂ ਨੂੰ ਮੈਂਬਰ ਨਹੀਂ ਬਣਾਇਆ ਜਾਂਦਾ। ਅਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਾਲ, ਵੱਡੇ ਆਗੂਆਂ ਨਾਲ ਲਿਖਤੀ ਰੂਪ ਦੇ ਵਿੱਚ ਇਹ ਗੱਲਾਂ ਸਾਰੀਆਂ ਲਈਆਂ ਕਿ ਇੱਕ 11 ਮੈਂਬਰੀ ਕਮੇਟੀ ਬਣਾਈ ਜਾਵੇ ਮਹਾਰਾਸ਼ਟਰ ਵਿੱਚ ਸਿੱਖਾਂ ਦੀ, ਜਦੋਂ ਕੋਈ ਵੀ ਪ੍ਰੋਬਲਮ ਆਉਂਦੀ ਆ, ਉਹ ਕਮੇਟੀ ਨੁਮਾਇੰਦਾ ਜਮਾਤ ਵਜੋਂ ਸਰਕਾਰ ਨਾਲ ਸਿੱਧੀ ਗੱਲ ਕਰੂ ਅਤੇ ਉਹਨੂੰ ਤਾਕਤਾਂ ਦਿੱਤੀਆਂ ਜਾਣ ਬਕਾਇਦਾ ਸਰਕਾਰੀ ਤੌਰ 'ਤੇ। ਅਤੇ ਉਹਨਾਂ ਨੇ ਦਾਅਵਾ ਕੀਤਾ ਵੀ ਸਰਕਾਰ ਨੇ ਉਹ ਕਮੇਟੀ ਬਣਾ ਵੀ ਦਿੱਤੀ ਹੈ ਅਤੇ ਉਹਦਾ ਜਿਹੜਾ ਆਰਡੀਨੈਂਸ ਆ ਜਾਰੀ ਕਰਤਾ ਅਤੇ ਉਹਨਾਂ ਨੂੰ ਤਾਕਤਾਂ ਵੀ ਦੇ ਦਿੱਤੀਆਂ। ਫਿਰ ਉਹਨਾਂ ਨੇ ਕਿਹਾ ਕਿ ਘੱਟ ਗਿਣਤੀ ਕਮਿਸ਼ਨ ਦਾ ਜਿਹੜਾ ਮੈਂਬਰ ਇੱਕ ਸਿੱਖਾਂ ਨੂੰ ਬਣਾਇਆ ਜਾਵੇ, ਉਹ ਉਹਨਾਂ ਨੇ ਕਹਿੰਦੇ ਅਸੀਂ ਸ਼ਰਤ ਰੱਖੀ ਹੈ। ਅਤੇ ਉੱਥੋਂ ਦੇ ਜਿਹੜੇ ਸਿਕਲੀਗਰ ਸਿੱਖ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਮਹਾਰਾਸ਼ਟਰ 'ਚ ਰਹਿ ਰਹੇ ਨੇ ਆਸ-ਪਾਸ ਦੇ ਇਲਾਕਿਆਂ ਵਿੱਚ, ਉਹਨਾਂ ਦੀ ਸੁਰੱਖਿਆ, ਉਹਨਾਂ ਦੀ ਸਹੂਲਤਾਂ, ਉਹਨਾਂ ਦੀ ਡਿਵੈਲਪਮੈਂਟ, ਉਹ ਪੜ੍ਹਾਈ, ਉਹਨਾਂ ਦਾ ਰਹਿਣ ਸਹਿਣ, ਉਹ ਕਹਿੰਦੇ ਅਸੀਂ ਸਰਕਾਰ ਨੂੰ ਤੋਂ ਸਾਰੀ ਜ਼ਿੰਮੇਵਾਰੀ ਲੈ ਲਈ ਹੈ। ਅਤੇ ਅਗਲਾ ਮੁੱਦਾ ਉਹਨਾਂ ਨੇ ਕਿਹਾ ਵੀ ਬੰਦੀ ਸਿੱਖ ਜਿਹੜੇ ਹੈਗੇ ਨੇ ਜੇਲ੍ਹਾਂ ਦੇ ਵਿੱਚ ਸਜ਼ਾ ਯਾਫਤਾ, ਤਾਂ ਸਜ਼ਾ ਉਹਨਾਂ ਨੇ ਕੱਟ ਵੀ ਲਈ ਹੈ ਅਤੇ ਫਿਰ ਵੀ ਉਹਨਾਂ ਨੂੰ ਧੱਕੇ ਨਾਲ ਰੱਖਿਆ ਜਾ ਰਿਹਾ, ਉਹਨਾਂ ਬਾਰੇ ਕਹਿੰਦੇ ਅਸੀਂ ਬੜਾ ਪ੍ਰੋਮਿਸ ਲੈ ਲਿਆ, ਇਹ ਮਸਲਾ ਹੱਲ ਹੋ ਜਾਊਗਾ। ਅਤੇ ਨਾਲ ਉਹਨਾਂ ਨੇ ਫਿਰ ਇੱਕ ਜਿਹੜੀ ਗੱਲ ਕਹੀ ਹੈ ਕਿ ਕਿਸਾਨੀ ਦਾ ਮੁੱਦਾ ਅਸੀਂ ਵੱਡੀ ਪੱਧਰ 'ਤੇ ਸਰਕਾਰ, ਕੇਂਦਰ ਦੀ ਸਰਕਾਰ ਨਾਲ ਵਿਚਾਰਿਆ ਅਤੇ ਉਹਨਾਂ ਤੋਂ ਇਹ ਹਾਂ ਕਰਵਾਈ ਹੈ ਕਿ ਵੀ ਕਿਸਾਨਾਂ ਦਾ ਜਿਹੜਾ ਕੋਈ ਵੀ ਤਰ੍ਹਾਂ ਦਾ ਮੁੱਦਾ ਹੈ, ਰੌਲਾ ਹੈ, ਉਹਨਾਂ ਨੂੰ ਸੁਹਿਰਦਤਾ ਦੇ ਨਾਲ ਨਿਬੇੜਿਆ ਜਾਵੇ ਅਤੇ ਕੋਈ ਆਪਸ ਵਿੱਚ ਟਕਰਾਓ ਦੀ ਸਥਿਤੀ ਨਾ ਹੋਵੇ। ਹੋਰ ਜਿਹੜੇ ਬਹੁਤ ਸਾਰੇ ਪੰਥਕ ਮੁੱਦੇ ਹਨ ਅਤੇ ਇਸ ਤਰ੍ਹਾਂ ਦੇ ਉਹਨਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਨੇ, ਪੰਜਾਬ ਦੇ ਜਿਹੜੇ ਪੁਰਾਣੇ ਮਸਲੇ ਲਟਕਦੇ ਹੋਏ ਨੇ ਅਤੇ ਹੋਰ ਬਹੁਤ ਸਾਰੇ ਦਾਅਵੇ ਉਹਨਾਂ ਨੇ ਕੀਤੇ ਆਪਣੀ ਵੀਡੀਓ ਦੇ ਵਿੱਚ। ਉਹ ਤੁਸੀਂ ਮੀਡੀਆ ਉਹਨਾਂ ਦੇ ਪੇਜ ਤੋਂ, ਜਿਹੜੀ taksal ਦੇ ਨਾਮ 'ਤੇ ਪੇਜ ਹੈ, damdami taksal, ਸੋ ਉੱਥੇ ਤੁਸੀਂ ਵੇਖ ਸਕਦੇ ਹੋ, ਸੁਣ ਸਕਦੇ ਹੋ। ਇਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਅਸੀਂ ਐਡੇ ਵੱਡੇ ਵੱਡੇ ਪੰਥ ਦੇ ਮੁੱਦੇ ਉਹ ਅਸੀਂ ਹੱਲ ਕਰ ਰਹੇ ਹਾਂ, ਕਰਵਾ ਰਹੇ ਹਾਂ, ਅਤੇ ਇਹ ਵੱਡੇ ਦਾਅਵੇ ਉਹਨਾਂ ਨੇ ਕੀਤੇ ਨੇ। ਇਸ ਕਰਕੇ ਕਹਿੰਦੇ ਅਸੀਂ ਇਹ ਹਮਾਇਤ ਦਿੱਤੀ ਹੈ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਅਤੇ ਆਪਣਾ ਪੱਖ ਉਹਨਾਂ ਨੇ ਇਸ ਤਰ੍ਹਾਂ ਪੰਥ ਦੇ ਸਾਹਮਣੇ ਰੱਖਿਆ ਹੈ ਅਤੇ ਨਾਲ ਹੀ ਉਹਨਾਂ ਨੇ ਤਾੜਨਾ ਭਰੇ ਲਫ਼ਜ਼ਾਂ 'ਚ ਬਹੁਤ ਸਾਰੇ ਕੁਝ ਇਸ ਤਰ੍ਹਾਂ ਦੇ ਲੋਕਾਂ ਨੂੰ ਕਿਹਾ ਕਿ ਤੁਸੀਂ taksal ਦੇ ਖਿਲਾਫ ਜਾਣੀ ਕਿ ਅਪਸ਼ਬਦ ਬੋਲ ਰਹੇ ਹੋ, ਗਲਤ ਪ੍ਰਚਾਰ ਕਰ ਰਹੇ ਹੋ। ਇਸ ਤਰ੍ਹਾਂ ਕਾਫੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ ਆਪਣੀ ਵੀਡੀਓ ਦੇ ਵਿੱਚ, ਕੂੜ ਪ੍ਰਚਾਰ ਦੱਸਿਆ ਕਿ ਐਸੀ ਕੋਈ ਗੱਲ ਨਹੀਂ ਹੈ, ਤੁਹਾਨੂੰ ਸਮਝਣਾ ਚਾਹੀਦਾ ਹੈ। ਸੋ ਇੱਦਾਂ ਦੀਆਂ ਗੱਲਾਂ ਦਾ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ। ਸੋ ਹੁਣ ਗੁਰੂ ਪੰਥ ਇਸ ਨੂੰ ਜਾਂ ਆਮ ਸਿੱਖ ਜਿਹੜੇ ਹੈਗੇ ਨੇ ਉਹ ਕਿਸ ਤਰ੍ਹਾਂ ਇਹਨੂੰ ਸਵੀਕਾਰ ਕਰਦੇ ਨੇ, ਕਿੰਨਾ ਕਿਸ ਦੇ ਉੱਤੇ ਸੁਹਿਰਦਤਾ ਨਾਲ ਵਿਚਾਰ ਕਰਦੇ ਨੇ, ਜਾਂ ਜਿਹੜੇ ਮੁੱਦੇ ਉਹ ਸਰਕਾਰ ਦੇ ਨਾਲ ਬਾਬਾ ਜੀ ਦੇ ਦਾਅਵੇ ਅਨੁਸਾਰ ਵਿਚਾਰੇ ਗਏ ਨੇ ਉਹਨਾਂ 'ਤੇ ਅਮਲ ਕਦੋਂ ਅਤੇ ਕਿੰਨਾ ਹੁੰਦਾ ਹੈ, ਕਿਹੜੇ ਕਿਹੜੇ ਮੁੱਦੇ ਜਲਦੀ ਤੋਂ ਜਲਦੀ ਪੰਥ ਦੇ ਸੁਲਝ ਜਾਣਗੇ, ਪੰਜਾਬ ਦੇ ਕਿਸਾਨੀ ਦੇ, ਨੌਜਵਾਨਾਂ ਦੇ, ਬੰਦੀ ਸਿੱਖਾਂ ਦੇ, ਦੇਸ਼ ਵਿਦੇਸ਼ਾਂ ਦੇ ਸੰਬੰਧਾਂ ਦੇ, ਇਹ ਸਾਰੇ ਵੱਡੇ ਮੁੱਦੇ ਨੇ। ਸੋ ਆਉਣ ਵਾਲਾ ਸਮਾਂ ਦੱਸੂਗਾ। ਅਗਰ ਇਹ ਸੱਚਮੁੱਚ ਸਾਰਾ ਕੁਛ ਹੋ ਜਾਂਦਾ ਜਾਂ ਇਹਦੇ ਵਿੱਚੋਂ 70-80% ਵੀ ਹੋ ਜਾਂਦਾ ਤਾਂ ਸਮਝੋ ਉਹਨਾਂ ਦੀ ਜਿਹੜੀ ਸਟ੍ਰੈਟਜੀ ਉਹ ਬੜੀ ਕਾਮਯਾਬ ਰਹੀ ਹੈ ਅਤੇ ਸਾਰੇ ਪੰਥ ਦੇ ਵਿੱਚ ਉਹਨਾਂ ਦਾ ਬੜਾ ਬੋਲਬਾਲਾ ਹੋਰ ਵੀ ਵੱਧ ਜਾਣਾ। ਸੋ ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਜ਼ਰੂਰ ਕਮੈਂਟਸ ਕਰਕੇ ਦੱਸਣਾ ਜੀ। ਧੰਨਵਾਦ।